ਚਲੋ ਸਟਾਰਟ ਕਰੀਏ। ਚਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸੂਟ ਦੱਸਣ ਲੱਗੇ ਆ। ਆਪਾਂ ਇਹ ਸੂਟ ਸਟਿਚ ਕੀਤੇ ਆ, ਪਿਓਰ ਕਾਟਨ ਦੇ ਸੂਟ ਆ, ਵਿੱਚ ਥੋੜੇ ਲੇਲਨ ਦੇ ਹੋਣਗੇ, ਪਰ ਇਹ ਜਿਹੜਾ ਕੱਪੜਾ ਬਿਲਕੁਲ ਪਿਓਰ ਆ। ਸਭ ਤੋਂ ਪਹਿਲਾਂ ਸੂਟ ਮੈਂ ਤੁਹਾਨੂੰ ਦਿਖਾਉਣੀ ਆ। ਪੇਂਟ ਹੋਇਆ ਇਹ ਸੂਟ ਦੇ ਉੱਤੇ ਤੇ ਨਾਲੇ ਜਿਹੜਾ ਕੱਟ ਵਰਕ ਲੱਗਿਆ, ਜਿਹੜਾ ਕੱਪੜਾ ਹੁੰਦਾ ਹਕੂਬਾ ਵਾਲਾ। ਬਾਹਾਂ ਤੇ ਡਿਜ਼ਾਈਨਿੰਗ ਕੀਤੀ ਆ। ਸੈਂਟਰ ਦੇ ਵਿੱਚ ਆਪਾਂ ਸ਼ਰਟ ਦਾ ਜਿਹੜਾ ਲਗਾ ਲਿਆ ਕੱਪੜਾ, ਲਾਗੇ ਦੀ ਹੋ ਕੇ ਦਿਖਾ ਦੇਣਾ। ਨੈਕ ਤੇ ਪੱਟੀ ਦਿੱਤੀ ਆ, ਛੋਟੀ ਜਿਹੀ ਪੱਟੀ ਲਗਾਈ ਆ, ਜ਼ਿਆਦਾ ਵੱਡੀ ਨਹੀਂ ਲਗਾਈ। ਤੇ ਇਹ ਜਿਹੜਾ ਬ੍ਰਸ਼ ਪੇਂਟ ਹੋਇਆ, ਸਾਈਡ ਤੇ ਆਪਾਂ ਲੇਸਿੰਗ ਕੀਤੀ ਆ, ਲੇਸ ਇਹ ਕਰੋਸ਼ੀਆ ਵਾਲੀ ਆ। ਤੇ ਘੇਰੇ ਤੇ ਵੀ ਸੇਮ ਇਹੀ ਡਿਜ਼ਾਈਨ ਕੀਤਾ ਜੋ ਅਸੀਂ ਸਲੀਵਸ ਤੇ ਕੀਤਾ। ਜਿੰਨੀ ਇੱਥੇ ਅਸੀਂ ਬਾਹਾਂ ਤੇ ਜ਼ਿਆਦਾ ਪੱਟੀ ਰੱਖ ਲਈ ਕਿਉਂਕਿ ਬਾਂਹ ਦੀ ਲੈਂਥ ਥੋੜੀ ਵੱਡੀ ਕਰਨੀ ਸੀਗੀ, ਤਾਂ ਸ਼ਰਟ ਦੀ ਲੈਂਥ ਇਕਤਾਲੀ ਹੀ, ਇਸ ਕਰਕੇ ਇਹ ਜਿਹੜਾ ਆ ਸੈਂਟਰ 'ਚ ਥੋੜੀ ਪੱਟੀ ਪਾਈ ਆ। ਇਹਦੇ ਨਾਲ ਮੈਂ ਤੁਹਾਨੂੰ ਸਲਵਾਰ ਦਿਖਾਉਣੀ ਆ। ਸਲਵਾਰ ਤੇ ਵੀ ਆਪਾਂ ਸੇਮ ਇਦਾਂ ਹੀ ਡਿਜ਼ਾਈਨ ਕੀਤਾ, ਸੇਮ ਪੈਟਰਨ ਉਹੀ ਆ ਘੇਰੇ ਵਾਲਾ, ਤੇ ਇਹਦੇ ਉੱਤੇ ਪੱਟੀ ਲਗਾਤੀ ਆ। ਇਹਦੇ ਵਿੱਚ ਆਪਾਂ ਕੋਈ ਬੁਕਰਮ ਨਹੀਂ ਪਾਈ, ਕੋਈ ਕੁਛ ਨਹੀਂ। ਸਟ੍ਰੇਟ ਸਲਵਾਰ ਹੈ ਪਾਕਿਸਤਾਨੀ, ਤੇ ਇਹ ਸਲਵਾਰ ਦੇ ਵਿੱਚ ਆਪਾਂ ਪੱਟ ਨਹੀਂ ਪਾਏ ਹੈਗੇ, ਮੈਨੀ ਐਡ ਕੀਤੀ ਆ। ਆ ਦੇਖੋ, ਥੋੜੀ ਜੀ ਮੈਨੀ ਐਡ ਕੀਤੀ ਆ, ਜੁਆਇੰਟ ਦਿਖਦਾ ਹੋਣਾ ਤੁਹਾਨੂੰ। ਤੇ ਸਲਵਾਰ ਦੇ ਵਿੱਚ ਲਾਸਟਿਕ ਪਾਈ ਆ, ਠੀਕ ਆ ਜੀ। ਚੋਣਾਂ ਇਹਦੀਆਂ ਬਿਲਕੁਲ ਨਾਲ ਨਾਲ ਪੈਂਦੀਆਂ ਜਦੋਂ ਲਾਸਟਿਕ ਵਾਲੀ ਸਲਵਾਰ ਬਣਦੀ ਹੈ, ਕਿਉਂਕਿ ਪੌਂਚਾ ਜਿਹੜਾ ਆ ਘੁੰਮ ਨਾ ਜਾਏ। ਇਹ ਸੀਗਾ ਸਾਡਾ ਪਹਿਲਾ ਸੂਟ, ਇਹ ਬਿਲਕੁਲ ਸਟਿਚ ਆ, ਪ੍ਰੈਸ ਕਰਨ ਵਾਲੇ ਆ, ਤਾਂ ਇਹ ਜਿਹੜੇ ਅਸੀਂ ਸ਼ਿਪ ਕਰ ਦੇਣੇ ਆ। ਨੈਕਸਟ ਸੂਟ ਖਾਦੀ ਲੇਲਨ ਤੇ ਆ। ਇਹਦਾ ਡਿਜ਼ਾਈਨ ਚੈੱਕ ਕਰੋ। ਇਹਦੇ ਤੇ ਅਸੀਂ ਕੁਝ ਵੀ ਊਟ ਪਟਾਂਗ ਨਹੀਂ ਕੀਤਾ, ਬਸ ਨਾਰਮਲ ਇਹਨੂੰ ਸਲੀਵਸ ਤੇ ਜਿਹੜੀ ਆ ਪਾਈਪਿੰਗ ਦਿੱਤੀ ਆ, ਹੋਰ ਕੁਝ ਨਹੀਂ ਕੀਤਾ। ਦੇਖ ਲਓ, ਸੇਮ ਐਜ਼ ਸੂਟ ਦੇ ਨਾਲ ਮੈਚ ਕਰਦੀ ਆ, ਕਿਉਂਕਿ ਜੇ ਆਪਾਂ ਕੁਝ ਹੋਰ ਵੱਖਰਾ ਐਡ ਕਰਦੇ ਤਾਂ ਉਹ ਇੰਨਾ ਸੋਹਣਾ ਨਹੀਂ ਲੱਗਣਾ ਹੈਗਾ। ਇਹ ਸੂਟ ਹਜੇ ਤਰਪਾਈ ਹੋਣ ਵਾਲੇ ਆ, ਅੱਜ ਹੀ ਸਟਿਚ ਹੋਏ ਆ। ਨੈਕ ਲਾਈਨ, ਨੈਕ ਪੱਟੀ ਲੱਗੀ ਆ, ਇਹ ਸਾਰੀ ਐਮਬ੍ਰੋਇਡਰੀ ਆ, ਠੀਕ ਆ ਜੀ। ਸਾਈਡ ਤੇ ਇਹਦੇ ਆਪਾਂ ਕੋਈ ਪਾਈਪਿੰਗ ਨਹੀਂ ਲਗਾਈ, ਘੇਰੇ ਤੇ ਲਗਾਈ ਆ ਤੇ ਘੇਰੇ ਤੇ ਪੱਟੀ ਲਗਾਈ ਆ। ਤੇ ਆਹ ਸਾਰਾ ਜਿਹੜਾ ਮਸ਼ੀਨ ਦਾ ਕੰਮ ਹੋਇਆ, ਇਹਦੇ ਨਾਲ ਕੋਈ ਵੀ ਕੰਟਰਾਸਟ ਹੋ ਸਕਦਾ ਆ। ਸਲਵਾਰ ਇਹਦੀ ਵੀ ਸਟ੍ਰੇਟ ਬਣਾਈ ਆ, ਡੇਢ ਇੰਚ ਪੌਂਚੇ ਆ ਇਹਦੇ, ਤਾਂ ਇਹ ਜਿਹੜਾ ਆ ਸੱਤ ਇੰਚ ਪੌਂਚਾ ਖੁੱਲਾ ਆ। ਸੇਮ ਐਜ਼ ਇਹਦੇ ਚ ਵੀ ਅਸੀਂ ਮੈਨੀ ਐਡ ਕੀਤੀ ਆ, ਹੋਰ ਕੁਝ ਨਹੀਂ ਵੱਖਰਾ ਪਾਇਆ। ਤੀਜਾ ਸੂਟ ਵੀ ਲੇਲਨ ਤੇ ਆ।
ਬਹੁਤ ਪਤਲਾ ਸਟੱਫ ਆ। ਇਹ ਵਾਲੇ ਸਟੱਫ ਦੇ ਉੱਤੇ ਅਸੀਂ ਕੋਈ ਲਾਈਨਿੰਗ ਯੂਜ਼ ਨਹੀਂ ਕੀਤੀ। ਤੁਸੀਂ ਚਾਹੋ ਤਾਂ ਲਾਈਨਿੰਗ ਲਗਵਾ ਸਕਦੇ ਹੋ, ਪਰ ਜਿਨ੍ਹਾਂ ਦੇ ਸੂਟ ਹੀ ਉਹਨਾਂ ਨੇ ਨਹੀਂ ਲਗਵਾਈ। ਇਹਦੀ ਕਢਾਈ ਚੈੱਕ ਕਰੋ। ਇਹ ਸਾਰਾ ਡੋਰੀ ਦਾ ਕੰਮ ਹੋਇਆ। ਗੋਲ ਨੈਕਲਾਈਨ ਬਣਾਇਆ, ਬਾਹਾਂ ਤੇ ਪੱਟੀ ਲਗਾਤੀ ਹੈ, ਸੇਮ ਐਸ ਵੱਖਰੀ ਦਿੱਤੀ ਸੀਗੀ ਤੇ ਇਹ ਆਪਾਂ ਬਾਹਾਂ ਤੇ ਕਟਿੰਗ ਕਰਕੇ ਲਗਾਤੀ। ਘੇਰਾ ਬਿਲਕੁਲ ਸਿੰਪਲ ਹੀਗਾ। ਘੇਰੇ ਦੇ ਉੱਪਰ ਸਾਈਡ ਤੇ ਵਾਈਟ ਕਲਰ ਦੀ ਪਾਈਪਿੰਗ, ਲੇਸਿੰਗ ਵਾਲੀ ਪਾਈਪਿੰਗ ਕੀਤੀ ਆ। ਘੇਰੇ ਤੇ ਅਸੀਂ ਡਬਲ ਕਰਕੇ ਥੋੜੀ ਜ਼ਿਆਦਾ ਕੱਢ ਕੇ ਲਗਾਤੀ ਆ। ਠੀਕ ਆ ਜੀ, ਬੜਾ ਸੋਹਣਾ ਡਿਜ਼ਾਈਨ ਬਣਿਆ ਇਹ ਵੀ। ਤੇ ਇਹਦੀ ਸਲਵਾਰ ਦੇ ਉੱਪਰ ਸਲਵਾਰ ਦੇ ਉੱਪਰ ਇਦਾਂ ਦਾ ਪੈਟਰਨ ਆ। ਪੈਟਰਨ ਚਾਹੋ ਤਾਂ ਤੁਸੀਂ ਸਾਰਾ ਇੱਥੇ ਵੀ ਲਗਵਾ ਸਕਦੇ ਹੋ, ਨਹੀਂ ਤਾਂ ਇਹ ਇੰਨਾ ਇੰਨਾ ਪੌਂਚੇ ਦੇ ਵਿੱਚ ਹੀ ਇਕੱਲਾ ਐਡ ਕਰਵਾ ਸਕਦੇ ਹੋ। ਇਹ ਸਲਵਾਰ ਹੈਗੀ ਆ ਪਿਓਰ ਕੈਮਰਿਕ ਕੋਟਨ ਦੀ ਤੇ ਸ਼ਰਟ ਹੈਗੀ ਆ ਲੇਲਨ ਦੀ। ਅਗਲਾ ਸੂਟ ਕਾਟਨ ਤੇ ਸਟਿਚ ਕੀਤਾ, ਕੈਮਰਿਕ ਕਾਟਨ ਦਾ। ਇਹ ਜਿਹੜੇ ਸੂਟ ਆ ਪ੍ਰੀ ਵਾਸ਼ ਹੁੰਦੇ ਆ, ਵਾਸ਼ ਹੋ ਕੇ ਫਿਰ ਸਟਿਚ ਹੁੰਦੇ ਆ। ਇਹਦੇ ਤੇ ਨੈਕਲਾਈਨ ਹੈ ਇੰਨਾ ਕੀ, ਬਾਹਾਂ ਤੇ ਅਸੀਂ ਵਾਈਟ ਕਲਰ ਦੀ ਇਹਦੇ ਨਾਲ ਲਗਾਤੀ ਆ ਪਾਈਪਿੰਗ, ਕਿਉਂਕਿ ਇਹ ਸੋਹਣੀ ਨਹੀਂ ਲੱਗਦੀ ਸੀਗੀ। ਸਾਈਡ ਤੇ ਵੀ ਆਪਾਂ ਜ਼ਿਗਜ਼ੈਗ ਲਗਾਤੀ ਆ। ਇਹਦੇ ਨਾਲ ਜ਼ਿਗਜ਼ੈਗ ਵਾਲੀ ਹੀ ਸਲਵਾਰ ਆ, ਜ਼ਿਗਜ਼ੈਗ ਡਿਜ਼ਾਈਨ ਦੀ। ਮੋਡਾਲ ਕਾਟਨ ਤੇ ਇਹ ਅਗਲਾ ਸੂਟ ਆ। ਬੜਾ ਹੀ ਸੋਹਣਾ ਪ੍ਰਿੰਟ ਹੈ ਇਹ। ਇਹਦੇ ਜਸਟ ਨੈਕ ਤੇ ਛੋਟੀ ਜੀ ਪੱਟੀ ਲੱਗੀ ਆ, ਹੋਰ ਬਾਕੀ ਪੂਰਾ ਸੂਟ ਸਿੰਪਲ ਆ। ਕਈ ਲੋਕ ਲੇਸਿੰਗ ਵਗੈਰਾ ਪਸੰਦ ਨਹੀਂ ਕਰਦੇ, ਤਾਂ ਇਸ ਕਰਕੇ ਅਸੀਂ ਇਹ ਸੂਟਾਂ ਤੇ ਕੋਈ ਲੇਸਿੰਗ ਨਹੀਂ ਕੀਤੀ, ਜਸਟ ਘੇਰੇ ਤੇ ਕੀਤੀ ਆ ਸਲਵਾਰ ਦੇ ਕੱਪੜੇ ਨਾਲ ਦੀ। ਇਹਦੇ ਨਾਲ ਸਲਵਾਰ ਇਹ ਆਏਗੀ ਕੰਟਰਾਸਟ ਦੇ ਵਿੱਚ। ਅਗਲਾ ਸੂਟ ਬੜਾ ਹੀ ਪਿਆਰਾ, ਕਲਰ ਵੀ ਬਹੁਤ ਸੋਹਣਾ, ਇਹਦੇ ਨਾਲ ਸਲਵਾਰ ਇਹ ਆ। ਹਰ ਇੱਕ ਦਾ ਆਪੋ ਆਪਣਾ ਟੇਸਟ ਆ, ਕੋਈ ਪੌਂਚੇ ਖੁੱਲੇ ਪਾਉਂਦਾ ਤੇ ਕੋਈ ਟਾਈਟ ਪਾਉਂਦਾ। ਪ੍ਰਿੰਟਡ ਸ਼ਰਟ ਆ, ਸਕਿਨ ਜਿਹਾ ਵਿੱਚ ਟੱਚ ਦਿੱਤਾ ਆ, ਜਿਹੜੇ ਛੋਟੇ ਛੋਟੇ ਹੈਗੇ ਆ ਵਿੱਚ ਪ੍ਰਿੰਟ ਬਣਿਆ ਹੋਇਆ, ਤੇ ਇਹ ਔਰਗੈਂਜ਼ਾ ਦਾ ਕੱਪੜਾ ਲੱਗਿਆ, ਐਮਬੋਇਡਰੀ ਆ ਲੇਸ ਲੱਗੀ ਆ। ਆ ਔਰਗੈਂਜ਼ਾ ਕੱਪੜਾ ਸਲੀਵਸ ਤੇ ਵੀ ਲੱਗ ਸਕਦੇ ਸੀ, ਪਰ ਉਹਨਾਂ ਦਾ ਹੀਗਾ ਵੀ ਨਹੀਂ ਲਗਵਾਉਣਾ ਕਿਉਂਕਿ ਗਰਮੀਆਂ ਦੇ ਵਿੱਚ ਬਾਹਾਂ ਤੋਂ ਖਰਾਬ ਹੋ ਜਾਏਗਾ। ਜੇ ਤਾਂ ਕੋਈ ਖੁੱਲੀਆਂ ਬਾਹਾਂ ਪਾਉਣੀਆਂ ਪਸੰਦ ਕਰਦਾ ਤਾਂ ਉਹ ਲਗਵਾ ਸਕਦਾ।
ਅਗਲਾ ਸੂਟ ਵੀ ਬੜਾ ਪਿਆਰਾ ਜਿਹਾ ਆ। ਸਲਵਾਰ ਚੈੱਕ ਕਰੋ ਪਹਿਲੇ, ਸਲਵਾਰ ਤੇ ਪੱਟੀ ਲੱਗੀ ਆ। ਗਲੇ ਤੇ ਬਹੁਤ ਸੋਹਣਾ ਪ੍ਰਿੰਟ ਜਿਹਾ ਤੇ ਉਹਦੇ ਉੱਤੇ ਥੋੜਾ ਜਿਹਾ ਮਸ਼ੀਨ ਦਾ ਕੰਮ ਹੋਇਆ। ਕਲਰ ਵੀ ਬੜਾ ਸੋਹਣਾ ਏ। ਸਾਰੀ ਸ਼ਰਟ ਦੇ ਉੱਤੇ ਆ ਜਿਹੜਾ ਮਸ਼ੀਨ ਦਾ ਕੰਮ ਹੋਇਆ, ਮਸ਼ੀਨ ਵਰਕ। ਘੇਰੇ ਤੇ ਵੀ ਸੇਮ ਐ ਤੇ ਬੈਕ ਤੇ ਸਿਰਫ ਕੱਲਾ ਪ੍ਰਿੰਟ ਹੀ ਆ। ਨੈਕਸਟ ਪ੍ਰਿੰਟ ਹੋਰ ਜ਼ਿਆਦਾ ਸੋਹਣਾ, ਇਹਦੇ ਨਾਲ ਇਹ ਸਲਵਾਰ ਆ, ਕੰਟਰਾਸਟ ਕੀਤੀ ਆ। ਇਹਦਾ ਡਿਜ਼ਾਈਨ ਕੁਝ ਜ਼ਿਆਦਾ ਖਾਸ ਆ। ਗਲੇ ਤੇ ਦੇਖੋ ਨੋਟ ਵਰਕ ਕੀਤਾ ਹੋਇਆ ਸਿੱਪੀ ਲਗਾ ਕੇ, ਤੇ ਘੇਰੇ ਦੇ ਵਿੱਚ ਐਦਾਂ ਕੱਟ ਵਰਕ ਡਿਜ਼ਾਈਨ ਦਿੱਤਾ ਹੋਇਆ ਹਕੋਬਾ ਵਾਲਾ। ਇਹ ਸੀਗੇ ਸਾਡੇ ਅੱਜ ਦੇ ਸਾਰੇ ਸਟਿਚਡ ਸੂਟ, ਤੇ ਇਹ ਸੂਟ ਆ ਜਿਹੜੇ ਸੇਮ ਐਜ਼ ਇਹਨਾਂ ਨਾਲ ਦਾ ਕੋਈ ਵੀ ਨਹੀਂ ਮਿਲੇਗਾ, ਕਿਉਂਕਿ ਪ੍ਰਿੰਟ ਥੋੜੇ ਬਹੁਤੇ ਮੈਚ ਹੋ ਸਕਦੇ ਆ, ਸੇਮ ਨਹੀਂ ਹੋ ਸਕਦੇ। ਇਹ ਆਪਾਂ ਸਟਿਚ ਕਰ ਲਿਆ, ਹੁਣ ਆਪਾਂ ਇਹ ਸਾਰੇ ਸੂਟ ਸ਼ਿਪ ਕਰਨੇ ਆ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਸਤਿ ਸ਼੍ਰੀ ਅਕਾਲ।